ਇਹ ਹੈ ਪ੍ਰਕਾਸ਼ ਭਵਨ ਯਾਦਗਾਰ ਬ੍ਰਹਮਲੀਨ ਸੰਤ ਮਹਾਰਾਜ ਬਰਿਆਮ ਸਿੰਘ ਜੀ ਧੂਰਕੋਟ ਨਗਰ ਵਾਲੇ ਬਰਨਾਲੇ ਦਾ। ਲੇਕਿਨ ਇੱਥੇ ਜਿਹੜੀ ਵੀਡੀਓ ਬਣਾਉਣ ਦੀ ਮਨਾਹੀ ਸੀ ਤੇ ਆਪਾਂ ਨਹੀਂ ਬਣਾ ਸਕੇ। ਇਹ ਹੈ ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ। ਲੰਗਰ ਹਾਲ ਸੀ। ਸਾਹਮਣੇ ਤੁਸੀਂ ਦੇਖੋਗੇ ਤਾਂ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ, ਪਿੰਡ ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ। ਸਾਹਮਣੇ ਗੁਰਦੁਆਰੇ ਦਾ ਵਿਊ ਦੇਖ ਸਕਦੇ ਹੋ ਤੁਸੀਂ। ਤੇ ਅੰਦਰ ਜੇ ਉਹਨਾਂ ਦੀ ਇਜਾਜ਼ਤ ਹੋਈ ਤਾਂ ਆਪਾਂ ਅੰਦਰੋਂ ਜਿਹੜਾ ਉਹ ਵੀਡੀਓ ਉਹ ਬਣਾਵਾਂਗੇ ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਲੰਗਰ ਦੇ ਵਿੱਚ ਵੀ ਹਜੇ ਬਾਬਾ ਜੀ ਹੈ ਨਹੀਂ ਸੀ, ਇਸ ਕਰਕੇ ਉਹਨਾਂ ਨੇ ਜਿਹੜੀ ਵੀਡੀਓ ਮੈਨੂੰ ਬਣਾਉਣ ਦਾ ਜਿਹੜੇ ਥੱਲੇ ਸੇਵਾਦਾਰ ਉਹਨਾਂ ਨੇ ਨਹੀਂ ਕਿਹਾ। ਮੈਂ ਕਿਹਾ ਚਲੋ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਥੋਂ ਪੁੱਛ ਲੈਂਦੇ ਹਾਂ। ਜਾ ਰਹੇ ਹਾਂ ਆਪਾਂ ਗੁਰਦੁਆਰਾ ਸਾਹਿਬ ਨੂੰ, ਅਗਰ ਉਹਨਾਂ ਨੇ ਬਣਾਉਣ ਦਿੱਤੇ ਆਪਾਂ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਸ਼ੀਸ਼ਿਆਂ ਵਾਲੇ ਗੁਰਦੁਆਰਾ ਸਾਹਿਬ ਦਾ। ਯਾਦਗਾਰ ਸੱਚਖੰਡ ਵਾਸੀ ਸੰਤ ਅਤਰ ਸਿੰਘ ਜੀ ਮਹਾਰਾਜ ਧੂਣਸਾ ਨਗਰ ਵਾਲੇ, ਉਹਨਾਂ ਦੀ ਯਾਦ 'ਚ ਇਹ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਜੀ।
ਚਲੋ ਜੀ, ਮੋਟਾ ਮੋਟਾ ਲੈ ਲਿਆ ਜਿਹੜਾ ਕਰਨਾ ਜੀ, ਦੱਸ ਦਿਓ।
ਨਹੀਂ, ਮੈਂ ਲਿਆ ਹੀ ਨਹੀਂ ਜੀ, ਆਪਾਂ ਤਾਂ ਬਣਾਈ ਨਹੀਂ ਉਹਨਾਂ ਦੀ ਇਜਾਜ਼ਤ ਬਿਨਾਂ। ਉਹ ਚੱਲ ਰਿਹਾ ਕੈਮਰਾ, ਬਣਾਈ ਨਹੀਂ, ਬਣਾਣੀ ਤਾਂ ਫਿਰ ਐਂ ਹੁੰਦੀ ਆ ਨਾ ਜੀ।
ਹਾਂ ਜੀ, ਹਾਂ।
ਹਾਂ, ਬਣਾਈ ਨਹੀਂ ਹੈਗੀ। ਆਪਾਂ ਕਾਹਦੇ ਲਈ, ਜਦੋਂ ਉਹਨਾਂ ਦੇ ਇਜਾਜ਼ਤ ਆ ਫੇਰ ਹੀ ਆਪਾਂ ਕਰਾਂਗੇ, ਠੀਕ ਆ ਨਾ ਜੀ? ਕੈਮਰਾ ਜ਼ਰੂਰ ਚੱਲਦਾ, ਬਣਾਈ ਨਹੀਂ ਪਰ ਆਪਾਂ ਨੇ, ਬਣਦੀ ਤਾਂ ਫਿਰ ਐਂ ਆ ਨਾ ਜੀ ਕਰਕੇ, ਬੋਲ ਕੇ ਬਣਦੀ ਆ ਨਾਲੇ।
ਹਾਂ ਜੀ।
ਤੇ ਚਲੋ, ਧੰਨਵਾਦ ਤੁਹਾਡਾ। ਇੱਥੇ ਬਾਛੜ ਬੂਛੜ ਆਈ ਹੋਣੀ ਆ ਨਾ, ਗਿੱਲਾ।
ਹਾਂ ਜੀ, ਹਾਂ।
ਅੱਛਾ, ਇੱਧਰ ਦੀ ਵੀ ਰਾਹ ਬਾਬਾ ਜੀ? ਅੱਛਾ, ਇਹ ਥੱਲੇ ਇਹ ਜਾਣ ਨੂੰ ਹੈ ਜੀ। ਅੱਛਾ, ਵੈਸੇ ਵੀ ਆਹ ਜਾਣ ਦਾ ਹੀ ਰਸਤਾ ਜੀ ਇਹ। ਉਹ ਪੈਰ ਧੋ ਕੇ, ਅੱਛਾ, ਇਹ ਬੰਦ ਕਰਿਆ ਹੋਇਆ ਹੈ ਨਾ ਜੀ?
ਪੈਰ ਧੋ ਕੇ ਜਾਣਾ। ਇੱਧਰੋਂ ਵੀ ਆਇਆ ਰਸਤਾ ਬੰਦ।
ਚਲੋ, ਜਾ ਆਵਾਂ ਇੱਕ ਵਾਰੀ ਇੱਧਰ ਦੀ।
ਇਹ ਹੈ ਸ਼ੀਸ਼ਿਆਂ ਵਾਲਾ ਗੁਰਦੁਆਰਾ ਸਾਹਿਬ, ਬਹੁਤ ਸੋਹਣੇ ਅੰਦਰੋਂ ਬਣੇ ਹੋਏ ਨੇ ਜੀ। ਤੇ ਦੇਖੋ ਤੁਸੀਂ, ਸ਼ੀਸ਼ਾ ਸ਼ੀਸ਼ਾ ਸਾਰੇ ਪਾਸੇ ਤੁਹਾਨੂੰ ਸ਼ੀਸ਼ਾ ਸ਼ੀਸ਼ਾ ਜਿਹੜਾ ਉਹ ਨਜ਼ਰ ਆਵੇਗਾ। ਤੇ ਬਹੁਤ ਸੋਹਣੇ ਗੁਰੂ ਦੇ ਘਰ ਇਹ ਬਣੇ ਹੋਏ ਆ। ਬਣੇ ਰਹੋ ਮੇਰੇ ਨਾਲ ਤੇ ਜਿਨ੍ਹਾਂ ਨੇ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕਰਿਆ, ਉਹ ਕਰ ਲਓ ਜੀ। ਲਓ ਜੀ, ਚੱਲੀ ਜਾਂਦੇ ਆਪਾਂ ਅੱਗੇ, ਪਰ ਬਾਬਾ ਜੀ ਨੇ ਇਜਾਜ਼ਤ ਨਹੀਂ ਦਿੱਤੀ, ਇਸ ਕਰਕੇ ਆਪਾਂ ਮਾੜੀ ਮੋਟੀ ਓ ਬਣਾਈ ਹੈ ਜੀ। ਸੋ ਇਹ ਹੈ ਗੁਰਦੁਆਰਾ ਸ਼ੀਸ਼ਿਆਂ ਵਾਲਾ, ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ।
ਮੈਂ ਪਹਿਲਾਂ ਪਰੋਂ ਦੀ ਆਇਆ ਸੀਗਾ, ਹੁਣ ਮੈਂ ਕਿਹਾ ਇੱਧਰ ਦੀ ਚਰਨ ਧੋ ਕੇ ਫੇਰ ਜਾ ਕੇ ਆਵਾਂ। ਨਿਸ਼ਾਨ ਸਾਹਿਬ ਆ ਨਾ ਅੱਗੇ ਜੀ? ਹਾਂ, ਨਹੀਂ, ਬਹੁਤ ਸੋਹਣਾ ਬਣਿਆ ਜੀ, ਰੂਹ ਖੁਸ਼ ਹੋ ਗਈ ਹੈ, ਜਾਣ ਜੀ ਨਹੀਂ ਕਰਦਾ।
ਨਾ ਜਾਓ, ਬੈਠ ਜਾਓ।
ਨਹੀਂ ਬਸ ਜੀ, ਮੈਂ ਬੀਬੀ ਜੀ ਪਟਿਆਲੇ ਤੋਂ ਆਇਆ ਹੋਇਆ।
ਅੱਛਾ ਜੀ।
ਤੇ ਮੈਂ ਕਿਹਾ ਚਲੋ ਗੁਰੂ ਘਰ ਦੀਆਂ ਫੋਟੋ ਲੈ ਕੇ ਆਵਾਂਗੇ। ਬਾਬਾ ਜੀ ਮਿਲੇ ਨਹੀਂ, ਮੈਂ ਲੰਗਰ ਪਾਣੀ ਛਕਿਆ ਉਧਰ, ਚਾਹ ਪੂੜਾ।
ਠੀਕ ਹੈ।
ਤੇ ਫਿਰ ਮੈਂ ਕਿਹਾ ਵੀ ਐ ਚੰਗਾ ਲੱਗ ਜੇ ਨਾ ਕਹਿਣ ਫਿਰ ਚੰਗਾ ਲੱਗਦਾ ਜੀ।
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹਾਂਜੀ। ਨਿਸ਼ਾਨ ਸਾਹਿਬ ਦੇ ਵੀ ਦਰਸ਼ਨ ਹੋ ਗਏ ਉਧਰ ਦੀ। ਹਾਂ, ਬੜਾ ਸੋਹਣਾ। ਅੱਛਾ, ਨਿਸ਼ਾਨ ਸਾਹਿਬ ਬਾਹਰ ਆ ਹੈ। ਅੱਛਾ, ਉੱਪਰ ਕੱਢਿਆ ਹੋਇਆ ਨਾ। ਬਹੁਤ ਸੋਹਣਾ, ਕਿਆ ਅੰਤ ਆ ਜੀ ਗੁਰੂ ਘਰ ਦੇ ਵਿੱਚ। ਵਾਹਿਗੁਰੂ, ਸੱਚੇ ਪਾਤਸ਼ਾਹ ਕਿਰਪਾ ਕਰਿਓ। ਅੱਛਾ ਬਾਬਾ ਜੀ, ਸਤਿ ਸ਼੍ਰੀ ਅਕਾਲ। ਮੈਂ ਉਧਰੋਂ ਲੈ ਆਇਆ ਜੀ ਕੇਲਿਆਂ ਦਾ ਪ੍ਰਸ਼ਾਦ। ਹਾਂ, ਹਾਂ, ਇੱਧਰ ਵੀ ਕੇਲਿਆਂ ਦਾ ਹੋਣਾ? ਇੱਕੋ ਹੀ ਗੱਲ ਆ। ਥੋੜਾ ਜਿਹਾ ਦਿਓ, ਸਵਾਇਆ ਉਹ ਤਾਂ ਜ਼ਰੂਰ ਲਵਾਂਗੇ।
ਮੂਵੀ ਬਣਾ ਲਈ?
ਨਹੀਂ, ਮੈਂ ਨਹੀਂ ਬਣਾਈ ਜੀ।
ਬਾਬੇ ਬੈਠੇ ਨੇ?
ਨਹੀਂ, ਹੈ ਨਹੀਂ ਨਾ। ਮੈਂ ਤਾਂ ਪਟਿਆਲੇ ਤੇ ਆਇਆ ਸੀ ਬਾਬਾ ਜੀ, ਬੇਬੇ ਜੀ। ਕੀ ਕਰੇ ਜੀ ਹੁਣ, ਜਦੋਂ ਬਾਬਾ ਜੀ ਨੇ ਹਾਂ ਕਰਨ ਕਦੇ ਆ ਨਾ ਜੀ। ਸਵਾਇਆ, ਸਵਾਇਆ, ਸਵਾਇਆ ਬੀਬੀ, ਸਵਾਇਆ।
ਕੋਈ ਬਾਹਲਾ ਨਹੀਂ।
ਮੈਂ ਔਖਾ ਹੋ ਜੂੰ ਬੇਬੇ, ਮੈਂ ਨਾ ਥੋੜੀ ਹਾਰਟ ਦੀ ਪ੍ਰੋਬਲਮ ਆ, ਤਾਂ ਘੱਟ ਛਕਦਾ।
ਸਾਰਿਆਂ ਨੂੰ ਹੀ ਆ, ਮੈਂ ਵੀ ਬਥੇਰਾ ਖਾਈ ਜਾਂਦੀ ਆ।
ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ।
ਕਿਰਪਾ ਮਹਾਰਾਜ।
ਮੈਂ ਉਧਰ ਪੂੜਾ ਛਕ ਆਇਆ ਨਾ।
ਦੇਖ ਨਾ ਨਹੀਂ ਕੁਛ ਨਹੀਂ, ਮਹਾਰਾਜ ਦੇਗਾ ਨਾ।
ਨਹੀਂ, ਉਹ ਠੀਕ ਆ ਤੁਹਾਡੀ ਗੱਲ। ਮੈਂ ਪੂੜਾ ਛਕ ਆਇਆ ਬਈ ਜੀ, ਪੂੜਾ ਛਕ ਕੇ ਆਇਆ ਉਧਰ ਚਾਹ ਨਾਲ।
ਕੋਈ ਨਾ ਮੈਨੂੰ।
ਹਾਂ, ਠੀਕ ਆ ਜੀ। ਤੁਸੀਂ ਇਸੇ ਪਿੰਡ ਤੋਂ? ਇਸੇ ਪਿੰਡ ਤੋਂ ਆ?
ਹਾਂ, ਇੱਥੋਂ ਹੀ ਪੁੱਤਰ, ਸਾਡੀ ਸੇਵਾ ਲੱਗੀ ਹੈ।
ਅੱਛਾ, ਅੱਛਾ, ਅੱਛਾ।
ਹਾਂ, ਸੇਵਾ ਲੱਗੇ ਸਾਡੀ ਦੇਗ ਤੇ ਜੇ ਛੇ ਛੇ ਜਾਣੇ ਹੁੰਦੇ ਸੀ।
ਹਾਂ, ਹਾਂ।
3-4 ਸਾਲ ਹੋ ਗਏ ਸਾਨੂੰ, ਜਿੱਦਣ ਦਾ ਡੇਰਾ ਬਣ ਜਾਣੇ ਸੀ, ਵੀ ਸਾਡੇ ਘਰ ਦਾ ਨਾਲ ਘਰ ਸੀ ਬਾਬੇ ਜੀ ਦੇ।
ਅੱਛਾ ਜੀ।
ਤੇ ਉਹ ਅਸੀਂ ਜਗ੍ਹਾ ਛੱਡ ਦਿੱਤੀ ਬਾਬਿਆਂ ਨੇ।
ਵੈਰੀ ਗੁੱਡ, ਬਹੁਤ ਵਧੀਆ ਕਰਿਆ।
ਹਾਂ, ਉਹ ਛੱਡ ਦਿੱਤੀ ਸੀ।
ਮੇਰੇ ਝਾਂਡੇ ਨਾਨਕੇ ਆ ਇੱਧਰ। ਥਰੀਕਿਆਂ ਦੇ ਨਾਲ ਝਾਂਡੇ ਨਾਨਕੇ ਆ ਮੇਰੇ।
ਅੱਛਾ, ਨਾਨਕੇ ਜੀ।
ਹਾਂ, ਮੈਂ ਪਟਿਆਲੇ ਤੋਂ ਆ।
ਅੱਛਾ, ਪਟਿਆਲੇ ਦਾ ਜੀ।
ਹਾਂ, ਹਾਂ। ਤੇ ਮੈਂ ਕੱਲ੍ਹ ਰਾੜਾ ਸਾਹਿਬ ਗਿਆ ਸੀ ਨਾ।
ਅੱਛਾ।
ਤੇ ਉਧਰ ਬਾਬਾ ਜੀ ਦਾ ਅੱਜ ਸੰਸਕਾਰ ਆ, ਬਾਬਾ ਬਲਜਿੰਦਰ ਸਿੰਘ ਜੀ ਦਾ। ਬਹੁਤ ਰਸ਼ ਸੀ, ਮੀਂਹ ਵੀ ਉੱਥੇ ਇੰਨਾ ਪੈ ਰਿਹਾ, ਪੁੱਛੋ ਨਾ ਤੁਸੀਂ।
ਮੀਂਹ ਤਾਂ ਹੁਣ 3 ਮਹੀਨੇ ਹੋ ਗਏ ਪੈਂਦੇ ਨੂੰ।
ਬੁਰਾ ਹਾਲ ਹੈ।
ਜਿੱਦਣ ਦਾ ਹਾੜ ਚੜ੍ਹਿਆ, ਆਪਣੇ ਤਾਂ ਸਾਡੇ ਤਾਂ ਕਿਰਪਾ ਬਾਬਿਆਂ ਦੀ, ਪਾਣੀ ਦੇਖਿਆ ਨਹੀਂ ਸੀ ਕਦੇ।
ਹਾਂ।
ਬਾਹਰ ਤਾਂ ਦੁਨੀਆ ਖੜੀ ਪਈ ਹੈ।
ਬਹੁਤ ਬੁਰਾ ਹਾਲ ਹੈ।
ਹਾਂ।
ਆਪਣੇ ਤਾਂ ਫੇਰ ਵੀ ਚਲੋ ਪੰਜਾਬ ਦੇ ਵਿੱਚ ਠੀਕ ਆ।
ਕਿਰਪਾ ਮਾਲਕ ਦੀ।
ਕਿਰਪਾ, ਕਿਉਂਕਿ ਦਾਨ ਪੁੰਨ ਹੁੰਦੇ ਰਹਿੰਦੇ ਆ, ਬਾਬਾ ਜੀ ਦੀ ਧਰਤੀ ਆ ਇਹ।
ਹਰ ਵਕਤ ਮਹਾਂਪੁਰਸ਼ ਬਹੁਤ ਨੇ ਉਰੇ। ਸਿਰੇ ਤੇ ਸਿਰੇ ਮਹਾਂਪੁਰਸ਼ ਆ, ਸਾਡੇ ਮਹਾਂਪੁਰਸ਼ ਨੇ।
ਸੱਤ ਜਨਮ ਹੋ ਗਏ ਸਾਨੂੰ ਆਇਆਂ ਨੂੰ।
ਅੱਛਾ ਜੀ।
ਸੱਤਵੇਂ ਜਾਮੇ ਸਾਨੂੰ ਮਹਾਰਾਜ ਨਾਲ ਗੱਲਾਂ ਹੁੰਦੀਆਂ ਨੇ।
ਅੱਛਾ ਜੀ।
ਸਾਡੇ ਤਾਂ ਵਿੱਚੇ ਰਹੇ ਆ।
ਜੀ, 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 ਜੀ।
ਜ਼ਬਾਨ ਸੁਣ ਸੁਣ ਬਾਬਾ ਜੀ ਦਾ, ਮਹਾਰਾਜ ਸਾਹਿਬ ਵਾਲਾ, ਮੈਂ ਪੁੱਛਣਾ ਵੀ ਭਾਈ ਕਿਹੜੀ ਸਾਖੀ ਪਾਈ ਹੈ, ਕਿਹੜਾ ਸ਼ਬਦ ਦਾ ਸੀ। ਆ ਕੇ ਫਿਰ ਆਪਣੇ ਦੱਸਣਾ।
ਠੀਕ ਹੈ।
ਰਾੜਾ ਸਾਹਿਬ ਵਾਲਾ। ਯਾਨੀ ਪਹਿਲਾਂ ਤੇ ਇਹ ਮਹਾਰਾਜ ਕੰਨੀਓਂ ਨੇ ਭਾਈ।
ਠੀਕ ਹੈ।
ਨਿੱਕੇ ਹੁੰਦੇ।
ਠੀਕ।
ਇਹਨਾਂ ਦੀ ਕਿਰਪਾ ਨਾਲ ਆ ਪਿੰਡ ਤੈਨੂੰ ਦੱਸਦੇ ਇੰਨਾ ਵਿਗੜਿਆ ਹੋਇਆ ਸੀ ਬਹੁਤ। ਜਾਂ ਕੋਈ ਸਿਆਲ ਆਉਣਾ, ਬੱਕਰੇ ਵੱਢਣੇ, ਲੜਾਈਆਂ ਝਗੜੇ ਹੋਣੇ।
ਅੱਛਾ ਜੀ।
ਜਿੱਦਣ ਦੇ ਇੱਥੇ ਮਹਾਰਾਜ ਨੇ ਪੈਰ ਪਾਏ ਨੇ, ਬਾਬਾ ਜੀ ਨੇ, ਹਾਂ, ਕਿਰਪਾ ਬਹੁਤ, ਸਾਰੇ ਠੀਕ ਹੋ ਗਏ।
ਠੀਕ ਹੈ, ਬਹੁਤ ਵਧੀਆ ਕਿਰਪਾ ਬਾਬਾ
ਪਿੰਡ ਹੋ ਗਿਆ ਸਾਰਾ।
ਐਂ ਦੀ ਜੀ ਚਰਨ ਧੋ ਕੇ ਅੰਦਰ, ਚਰਨ ਧੋ ਕੇ ਜੀ, ਫਿਰ ਨਿਸ਼ਾਨ ਸਾਹਿਬ ਵੱਲ ਦੀ।
ਮੈਂ ਤਾਂ ਕਭੀ ਇਹ ਫੋਟੋ ਲਾਹ ਕੇ ਗਏ ਹੂੰ ਮੈਂ।
ਨਹੀਂ, ਉਹ ਬਾਬਾ ਜੀ ਨੇ ਇਜਾਜ਼ਤ ਨਹੀਂ ਦਿੱਤੀ ਸੀ। ਅੱਛਾ, ਹਾਂਜੀ, ਚਲੋ। ਫਿਰ ਬਾਬਾ ਜੀ ਆਏ ਨਹੀਂ ਹੈਗੇ।
ਆਇਆ ਨੈਟ ਤੇ ਚੜ੍ਹਾਈਆਂ।
ਹੈ ਜੀ?
ਕੀਰਤਨ ਬਾਬਾ ਜੀ ਦਾ ਨੈਟ ਤੇ ਚੜ੍ਹਿਆ ਹੋਇਆ।
ਨਹੀਂ, ਜਿਹੜੀ ਮੈਂ ਆਪ ਪਾਉਣੀ ਆ, ਉਹ ਕਿਸੇ ਦੀ ਨਹੀਂ ਪਾ ਸਕਦਾ ਮੈਂ। ਅੱਛਾ। ਵੀਡੀਓ ਆਹ ਚੀਜ਼ ਹੁੰਦੀ ਆ। ਅੱਛਾ। ਚਲੋ, ਠੀਕ ਆ।
ਇਹੀ ਕਰ ਚੰਗਾ ਬੱਚਾ।
ਮੈਂ ਰਿਟਾਇਰ ਆ ਪੁਲਿਸ ਵਿੱਚੋਂ।
ਅੱਛਾ, ਅੱਛਾ।
ਤੇ ਬਸ ਗੁਰੂ ਘਰਾਂ ਦੇ ਦਰਸ਼ਨ ਹੀ ਕਰਾਉਣਾ ਅੱਜ।
ਬਹੁਤ ਵਧੀਆ, ਬਹੁਤ।
ਹਾਂਜੀ, ਠੀਕ ਆ ਖਾਲਸਾ ਜੀ, ਸਤਿ ਸ੍ਰੀ ਅਕਾਲ ਜੀ। ਚਲੋ, ਇਹ ਸੀ ਜੀ ਵਧੀਆ ਗੁਰਦੁਆਰਾ ਸਾਹਿਬ, ਬਹੁਤ ਸੋਹਣੇ ਗੁਰੂ ਘਰ ਜਿਹੜੇ ਬਣੇ ਹੋਏ ਆ। ਉਹ ਕਿਆ ਅੰਤ ਆ ਜੀ, ਝੂਮਰ ਲੱਗੇ ਕਿਤੇ। ਅੰਦਰ ਤਾਂ ਪੱਕਾ ਹੋਣਾ ਜੀ, ਅੰਦਰ ਵੀ ਟੀਨਾਂ ਵਾਲਾ ਹੀ ਆ ਉੱਪਰ? ਅੱਛਾ, ਲੈਂਟਰ ਬਾਹਰਲੇ ਪਾਸੇ ਟੀਨ ਆ। ਬਹੁਤ ਸੋਹਣੇ ਨਿਸ਼ਾਨ ਸਾਹਿਬ ਦੇਖੋ ਕਿੰਨੇ ਸੋਹਣੇ ਬਣੇ ਹੋਏ ਆ। ਚਲੋ, ਵਾਹਿਗੁਰੂ ਜੀ, ਵਾਹਿਗੁਰੂ। ਚਲੋ, ਚੱਲਦੇ ਹਾਂ ਜੀ ਬਾਹਰ ਨੂੰ। ਦੇਗ ਬਾਹਲੀ ਦੇ ਦਿੱਤੀ ਬੀਬੀ ਜੀ ਨੇ, ਬਾਹਲੀ ਦੇ ਦਿੱਤੀ ਦੇਗ। ਅਜੇ ਚਾਹ ਚੂਹ ਪੀ ਕੇ ਆਇਆ ਜੀ। ਗੁਰਦੁਆਰਾ ਸੰਗਤਸਰ ਸਾਹਿਬ, ਪਿੰਡ ਰਾਜਗੜ੍ਹ, ਯਾਦਗਾਰ ਸੱਚਖੰਡ ਵਾਸੀ ਅਤਰ ਸਿੰਘ ਜੀ ਮਹਾਰਾਜ ਭੂੰਦਸਾ ਨਗਰ ਵਾਲੇ, ਬਹੁਤ ਸੋਹਣੇ ਬਣੇ ਹੋਏ ਆ ਜੀ। ਚਲੋ।
ਇਹ ਨਾ ਸਾਡੇ ਬਾਬਿਆਂ ਦੇ ਦਾਦਾ ਗੁਰੂ ਸੀ। ਹਾਂ ਉੱਧਰ ਬੰਦੀ ਆ ਬਰਨਾਲੇ ਕੰਨੀ।
ਹਾਂ। ਅੱਛਾ ਜੀ।
ਉੱਥੇ ਇਹ ਪੜ੍ਹ ਕੇ ਆਏ ਨੇ ਬਾਬਾ, ਇਹਨਾਂ ਦਾ ਗੁਰੂ ਤਾਂ ਸੀਗੇ ਆਪਣੇ ਵਰਿਆਮ ਸਿੰਘ। ਉਹ ਵਰਿਆਮ ਸਿੰਘ ਦੇ ਗੁਰੂ ਸੀ, ਇਹਨਾਂ ਦੀ ਯਾਦ ਆ। ਤੇ ਇਹਨਾਂ ਨੇ ਉਹਨਾਂ ਦੀ ਯਾਦ 'ਚ ਬਣਾਇਆ, ਆਪਣੀ ਯਾਦ 'ਚ ਨਹੀਂ ਬਣਾਇਆ ਕਿਸੇ।
ਠੀਕ, ਠੀਕ। ਅੱਛਾ, ਉਹਨਾਂ ਦੀ ਯਾਦ ਚ ਬਣਾਇਆ ਬਾਬਾ ਜੀ ਨੇ, ਇਹ ਬਾਬਾ ਜੀਆਂ ਨੇ। ਹੱਥ ਧੋ ਲਵਾਂ ਅੰਦਰ।
ਚਲੋ।
ਠੀਕ ਹੈ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ। ਸੋ ਇਹ ਸੀ ਗੁਰਦੁਆਰਾ, ਆਪਾਂ ਜਿਹੜੇ ਦਰਸ਼ਨ ਕੀਤੇ ਆ। ਅੰਦਰ ਵੀਡੀਓ ਬਣਾਉਣਾ ਅਲਾਉਡ ਨਹੀਂ, ਫੇਰ ਵੀ ਚਲੋ ਥੋੜਾ ਬਹੁਤਾ ਆਪਾਂ ਜਿਹੜਾ ਕਰ ਲਿਆ ਆਪਣੇ ਤੌਰ ਤੇ। ਚੱਲਦੇ ਹਾਂ ਜੀ ਇਹਦੇ ਨਾਲ। ਸੋ ਇਹ ਸੀ ਗੁਰਦੁਆਰਾ ਸ੍ਰੀ ਸੰਗਤਸਰ ਸਾਹਿਬ, ਪਿੰਡ ਰਾਜਗੜ੍ਹ, ਜ਼ਿਲ੍ਹਾ ਲੁਧਿਆਣਾ ਦੇ ਆਪਾਂ ਦਰਸ਼ਨ ਕੀਤੇ ਆ ਥੋੜੇ ਬਹੁਤੇ। ਅੱਛਾ, ਅੰਦਰੋਂ ਸ਼ੀਸ਼ਿਆਂ ਵਾਲਾ ਬਣਿਆ ਹੋਇਆ ਜੀ ਇਹ। ਇਹਦੇ ਨਾਲ ਇਹ ਵੀਡੀਓ ਨੂੰ ਇੱਥੇ ਆਪਾਂ ਸਮਾਪਤ ਕਰਦੇ ਹਾਂ। ਪਿੰਡ ਰਾਜਗੜ੍ਹ, ਲੁਧਿਆਣਾ, ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।